ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GURU NANAK BOUTIQUE ਤੋਂ ਬੋਲਦੇ ਹਾਂ ਜੀ ਆਪਾਂ, ਲੰਗ ਪਿੰਡ, ਜ਼ਿਲ੍ਹਾ ਪਟਿਆਲਾ ਜੀ। ਵੀਰੂਪਤੀ ਧਰਮਸ਼ਾਲਾ ਨੀਮਾ ਲਵੇ ਦੁਕਾਨ ਜੀ ਸਾਡੀ ਜੀ। ਵੀਰੂਪਤੀ ਧਰਮਸ਼ਾਲਾ ਤੇ ਸ਼ਟਰ ਵਾਲੀ ਦੁਕਾਨ ਹੈ ਜੀ ਸਾਡੀ। ਦੁਕਾਨ ਨੰਬਰ ਸਕਰੀਨ ਤੇ ਚੱਲਦਾ ਹੋਊਗਾ ਜੀ। ਲਵੇ ਨੇੜੇ ਦੇ ਭੈਣ ਭਾਈ ਨੇ ਕਿਸੇ ਨੇ ਆ ਕੇ ਲੈਣਾ ਹੋਵੇ, ਲੰਗ ਪਿੰਡ ਦੇ ਲਵੇ ਨੇੜੇ ਦੇ ਭੈਣ ਭਾਈ ਦੁਕਾਨ ਤੇ ਆ ਕੇ ਵੀ ਲੈ ਸਕਦੇ ਨੇ। ਵਧੀਆ ਤੋਂ ਵਧੀਆ ਲੈ ਕੇ ਆਇਆ ਕਰਾਂਗੇ ਰੰਗ ਡਿਜ਼ਾਈਨ ਤੁਹਾਡੇ ਵਾਸਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ। ਜਿਹੜੀ ਰੱਖੜੀ ਦੀ ਆਫਰ ਦੱਸ ਰਹੇ ਆਪਾਂ ਵੀ ਰੱਖੜੀ ਤੇ ਆਫਰ ਆਪਣੀ, ਜਿਹੜੀ ਭੈਣ ਸਭ ਤੋਂ ਵੱਧ ਕਮੈਂਟ ਕਰੂਗੀ, ਸ਼ੇਅਰ ਕਰੂਗੀ, ਲਾਈਕ ਕਰੂਗੀ, ਉਹਨੂੰ ਆਪਾਂ ਗਿਫਟ ਦੇਵਾਂਗੇ, ਸੂਟ ਗਿਫਟ ਦੇਵਾਂਗੇ ਆਪਾਂ ਉਹਨੂੰ, ਜਿਹੜੀ ਤੇ ਸਭ ਤੋਂ ਵੱਧ ਕਮੈਂਟ ਹੋਣਗੇ। ਜੇ ਵੀਡੀਓ ਵਧੀਆ ਲੱਗੇ ਆਪਣੀ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਕਮੀ ਪੇਸ਼ੀ ਹੋਵੇ ਕੋਈ ਜ਼ਰੂਰ ਜੀ। ਵੱਧ ਤੋਂ ਵੱਧ ਸਪੋਰਟ ਕਰੋ ਸਾਡੀ। ਇਹ ਦੇਖੋ, ਚਿਕਨ ਚ ਸੂਟ ਆ ਆਪਣੇ ਕੋਲ, ਪੱਲੇ ਤੇ ਚਿਕਨ ਹੋਈ ਆ, ਬੈਕ ਸਾਈਡ ਵੀ ਹੈਗੀ ਆ, ਮੁਰਲੇ ਫਰੰਟ ਤੇ ਵੀ ਹੈਗੀ ਆ, ਸਾਰੀ ਚ ਕਢਾਈ ਹੋਈ ਹੋਈ ਆ। ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਇਹਨੂੰ। ਜੇ ਕੋਈ ਉਹ ਗਲੀਆਂ ਜਾਂ ਜ਼ਿਆਦਾ ਬੜੀਆਂ ਕਰੀਆਂ ਵੀ ਤਾਂ ਬਰੀਕ ਹੈ ਜਿਵੇਂ ਬਰੀਕ ਬਰੀਕ ਚਿਕਨ, ਬਹੁਤ ਸੋਹਣੀ ਸਾਫੀ ਨਾਲ ਆ। ਬਹੁਤ ਵਧੀਆ ਕੱਪੜਾ ਹੈ, ਬ੍ਰਾਂਡ ਦਾ ਕੱਪੜਾ ਹੈ, ਕੋਈ ਲਾਈਨਿੰਗ ਨਹੀਂ ਲਾਉਣ ਦੀ ਜ਼ਰੂਰਤ। ਦੇਖੋ, ਸਲਵਾਰ ਦਾ ਕੱਪੜਾ ਵੀ ਪੂਰਾ ਵਧੀਆ ਹੈ। ਸਟਿਚਿੰਗ ਕਰਾਉਣੀ ਆ, ਉਹ ਵੀ ਆਪਾਂ ਕਰਕੇ ਦੇਵਾਂਗੇ। ਰੱਖੜੀ ਤੇ ਆਫਰ ਹੈ ਸਟਿਚਿੰਗ ਦੀ ਵੀ ਆਪਣੇ ਕੋਲ। ਸਿਲਾਈ ਕਰਾਉਣਾ ਜੀ, ਉਹ ਵੀ ਆਪਾਂ ਆਫਰ ਨਾਲੇ ਦੇਵਾਂਗੇ ਸਿਲਾਈ ਵੀ ਤੁਹਾਨੂੰ। ਫੋਨ ਕਰਕੇ ਪੁੱਛ ਸਕਦੇ ਹੋ ਤੁਸੀਂ, ਆਪਣਾ ਨਾਪ ਦੱਸ ਸਕਦੇ ਹੋ, ਸੂਟ ਰਖਵਾ ਸਕਦੇ ਹੋ। ਸਿਲਾਈ ਕਰਾਉਣਾ, ਸੂਟ ਊਂ ਲੈਣਾ ਬਿਨਾਂ ਸਿਲਾਈ ਤੋਂ, ਦੋਨੇ ਚੀਜ਼ਾਂ ਤੇ ਆਫਰ ਆਪਣੀ, ਸੂਟਾਂ ਤੇ ਵੀ, ਇਹਦੇ ਤੇ ਵੀ। ਇਹ ਦੇਖੋ, ਸਾਰੇ ਸੂਟਾਂ ਦਾ ਰੇਟ ਤਾਂ ਬਹੁਤ ਵੱਧ ਨੇ, ਅਸੀਂ ਨੇ ਬਾਰਾਂ ਸੌ ਰੁਪਏ 'ਚ ਰੱਖੇ ਨੇ। ਵਿੱਚ ਪਹਿਲਾਂ ਦਿਖਾਏ ਤੇ ਤੁਹਾਨੂੰ ਵੀਡੀਓ ਅੱਡਾ ਹਜ਼ਾਰ ਰੁਪਏ ਦੇ ਨੇ, ਇਹ ਬਾਰਾਂ ਸੌ ਰੁਪਏ ਦਾ। ਇਹ ਦੇਖੋ, ਰੰਗ ਡਿਜ਼ਾਈਨ ਵਧੀਆ ਲੱਗੇ ਤੁਸੀਂ ਲੈ ਸਕਦੇ ਹੋ। ਜਿਹੜਾ ਵੀ ਸੂਟ ਨੇ ਸੂਟ ਲੈਣਾ, ਸਿਲਾਈ ਕਰਾਉਣੀ ਹੈ, ਸਿਲਾਈ ਵਾਸਤੇ ਦੱਸ ਸਕਦੇ ਹੋ। ਉਹਨੇ ਉਹ ਲੈਣਾ ਹੈ ਤਾਂ ਆਪਾਂ ਉਹ ਭੇਜ ਦਾਂਗੇ ਆਨਲਾਈਨ ਤੁਹਾਨੂੰ। ਜਿੱਥੇ ਵੀ ਤੁਸੀਂ ਬੈਠੇ ਮੰਗਵਾਵੋਗੇ, ਉੱਥੇ ਤੁਹਾਨੂੰ ਘਰ ਤੱਕ ਸੂਟ ਪਹੁੰਚੂਗਾ। ਇਹ ਆ ਗਿਆ, ਇਹ ਵੀ ਚਿਕਨ ਚ ਡਿਜ਼ਾਈਨ ਅਲੱਗ ਡਿਜ਼ਾਈਨ ਹੈਗਾ, ਪਿਸਤਾ ਕਲਰ ਆ, ਬਹੁਤ ਵਧੀਆ ਕਲਰ ਆ। ਆਪਣੀ ਮੰਮੀ ਵਾਸਤੇ ਕਿਸੇ ਨੇ ਲੈਣਾ ਹੋਵੇ। ਇਹ ਦੇਖੋ ਬ੍ਰਾਂਡ, ਕੱਪੜਾ ਬਹੁਤ ਵਧੀਆ ਸਾਰਾ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ ਇਹਨੂੰ, ਕੋਈ ਗਲੀਆਂ ਦੂਜੀਆਂ ਨਹੀਂ ਹੈਗੀਆਂ ਇਹਦੇ ਵਿੱਚ, ਵੱਡੀਆਂ ਗਲੀਆਂ ਨੇ। ਇਹ ਤੁਹਾਨੂੰ ਡਿਜ਼ਾਈਨ ਬਣਾਇਆ ਹੋਇਆ, ਬਰੀਕ ਗਲੀ ਕਰੀ ਹੋਈ ਹੈ ਸਾਫੀ ਨਾਲ, ਬਹੁਤ ਵਧੀਆ ਡਿਜ਼ਾਈਨ ਬਣਾਇਆ ਹੋਇਆ।
ਕਿਸੇ ਨੇ ਵੀ ਆਪਣੀ ਮੰਮੀ ਵਾਸਤੇ ਮੰਗਵਾਉਣਾ ਹੋਵੇ, ਦੇਖੋ। ਆਪ ਵੀ ਕਿਸੇ ਨੂੰ ਭੈਣ ਨੂੰ ਲਾਈਟ ਕਲਰ ਪਸੰਦ ਹੋਣ, ਉਹ ਦੱਸ ਸਕਦੀ ਹੈ, ਲੈ ਸਕਦੀ ਹੈ। ਸਟਿਚਿੰਗ ਕਰਾਉਣੀ ਆ ਤਾਂ ਸਾਨੂੰ ਉਹ ਵੀ ਦੱਸ ਸਕਦੇ ਹੋ, ਸਟਿਚਿੰਗ ਕਰਕੇ ਭੇਜਾਂਗੇ। ਆਪਣਾ ਨਾਮ ਦੱਸ ਕੇ ਸਟਿਚਿੰਗ ਦੱਸ ਸਕਦੇ ਹੋ। ਆਫਰ ਰੱਖਿਆ ਹੋਇਆ ਸੀ ਸਟਿਚਿੰਗ ਤੇ ਵੀ। ਤੁਸੀਂ ਫੋਨ ਕਰਕੇ ਪਤਾ ਕਰ ਸਕਦੇ ਹੋ, ਮੈਸੇਜ ਕਰਕੇ ਪਤਾ ਕਰ ਸਕਦੇ ਹੋ। ਇਹ ਦੇਖੋ, ਪਿਸਤਾ ਜਿਹਾ ਕਲਰ ਆ। ਦੁਪੱਟੇ ਬਹੁਤ ਵਧੀਆ ਨੇ, ਬਹੁਤ ਜ਼ਿਆਦਾ ਵਧੀਆ ਦੁਪੱਟੇ ਨੇ, ਲੰਬੇ ਚੌੜੇ ਖੁੱਲ੍ਹੇ ਦੁਪੱਟੇ ਨੇ। ਡਿਜ਼ਾਈਨ ਵੀ ਬਹੁਤ ਵਧੀਆ ਨੇ। ਗਰਮੀ ਵਾਲੀ ਕਲੈਕਸ਼ਨ ਆ, ਬਹੁਤ ਵਧੀਆ ਕਲਰ ਨੇ ਗਰਮੀ ਵਾਲੇ। ਇੱਕ ਇਹ ਆ ਗਿਆ ਇਹਦੇ ਵਿੱਚ, ਦੇਖੋ। ਜਿਹੜਾ ਵੀ ਤੁਹਾਨੂੰ ਵਧੀਆ ਲੱਗੇ, ਤੁਸੀਂ ਮੰਗਵਾ ਸਕਦੇ ਹੋ। ਇਹਦੇ ਨਾਲ ਦਾ ਹੀ ਇਹ ਆ ਗਿਆ, ਜਾਮਨੀ ਜਿਹਾ ਕਲਰ ਆ ਇਹ, ਫਿੱਕਾ ਜਾਮਨੀ। ਇਹ ਸਲਵਾਰ ਆ ਗਈ ਇਹਦੀ। ਕੋਈ ਲਾਈਨਿੰਗ ਤੇ ਤਾਂ ਜ਼ਰੂਰਤ ਹੈ ਨਹੀਂ, ਸਲਵਾਰਾਂ ਦਾ ਕੱਪੜਾ ਬਹੁਤ ਜ਼ਿਆਦਾ ਵਧੀਆ ਹੈ। ਸਿਲਾਈ ਕਰਾਉਣਾ ਤਾਂ ਸਿਲਾਈ ਕਰਕੇ ਵੀ ਭੇਜਾਂਗੇ ਆਪਾਂ ਤੁਹਾਡੇ ਘਰ ਤੱਕ। ਸਿਲਾਈ ਤੇ ਵੀ ਆਫਰ ਆ, ਸੂਟਾਂ ਤੇ ਵੀ ਆਫਰ ਆ। ਇਹ ਅਠਾਰਾਂ ਅਠਾਰਾਂ ਸੌ ਵਾਲੇ ਸੂਟ ਨੇ, ਆਪਾਂ ਬਾਰਾਂ ਸੌ ਰੁਪਏ 'ਚ ਤੁਹਾਨੂੰ ਸੂਟ ਦੇ ਰਹੇ ਹਾਂ। ਇਹ ਦੇਖੋ, ਪਿਓਰ ਦੁਪੱਟਾ, ਵਧੀਆ ਦੁਪੱਟਾ ਹੈ, ਡਿਜ਼ਾਈਨ ਬਣਿਆ ਹੋਇਆ ਦੁਪੱਟਿਆਂ ਤੇ ਇਹਦਾ। ਜਿਵੇਂ ਫਿੱਕਾ ਜਿਹਾ ਜਾਮਨੀ ਕਲਰ ਆ ਇਹ। ਪਰਪਲ। ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ। ਆਫਰ ਆਪਾਂ ਨੇ ਤੁਹਾਨੂੰ ਗਿਫਟ ਦੱਸਿਆ, ਗਿਫਟ ਵੀ ਭੇਜਾਂਗੇ ਤੁਹਾਨੂੰ। ਜਿਹੜਾ ਕੋਈ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੂਗਾ, ਸਾਰੀ ਭੈਣਾਂ ਦੇ ਕਮੈਂਟ ਦੇਖ ਕੇ ਜਿਹੜੀ ਭੈਣ ਦੇ ਵੱਧ ਕਮੈਂਟ ਹੋਣਗੇ, ਅਸੀਂ ਉਹਨੂੰ ਵੀਡੀਓ ਦੇਵਾਂਗੇ, ਆਹ ਗਿਫਟ ਦੇਵਾਂਗੇ। ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ।